ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਸਾਜਰੇ ਉੱਠ ਗਈ ਹੈਗੀ ਆ, 6:30 ਆਲਮੋਸਟ ਹੋ ਗਿਆ ਹੈਗੇ ਆ। ਸੋ ਅੱਜ ਮੈਂ ਇੱਕ ਨਵੇਂ ਪਾਰਟ ਟਾਈਮ ਤੇ ਜਾਣਾ ਹੈਗਾ ਆ ਤੇ ਇੱਧਰ ਦੂਰ ਜਾਣਾ ਹੈਗਾ ਆ ਤੇ ਮੈਨੂੰ ਉਹ ਗੋਰੀ ਬੀਬੀ ਨੇ ਲੈਣ ਆਉਣਾ ਹੈਗਾ ਆ। ਬਾਕੀ ਹੁਣ ਦੇਖਦੇ ਆ, ਹਨਾ। ਸੋ ਫਿਰ ਮੈਂ ਇੱਕ ਆਪਣਾ ਪਾਰਟ ਟਾਈਮ ਮਿਸ ਕਰ ਦਿੱਤਾ ਹੈਗਾ ਵੈਨਸਡੇ ਵਾਲਾ। ਸੋ ਮੈਂ ਉਹਨਾਂ ਨੂੰ ਕਿਹਾ ਸੀਗਾ ਮੈਂ ਫਰਾਈਡੇ ਮਾਰਨਿੰਗ ਆ ਜਾਊਂਗੀ, ਹਨਾ। ਸੋ ਇੱਦਾਂ ਕਰਕੇ ਉਹ ਵੀ ਕਹਿੰਦੇ ਆ ਚਲੋ ਠੀਕ ਹੈ, ਹਨਾ। ਤੇ ਹੁਣ ਮੈਂ ਉਹਨਾਂ ਦੀ ਵੇਟ ਕਰਦੀ ਹਾਂ, ਠੀਕ ਹੈ। ਉਹਨਾਂ ਨੇ ਇੱਥੇ ਮਤਲਬ ਨੀਚੇ ਆਉਣਾ ਹੈਗਾ ਆ ਤੇ ਮੈਨੂੰ ਲੈਣ ਆਉਣਾ ਹੈਗਾ। ਸੋ ਮੈਂ ਉਹਨਾਂ ਨੂੰ ਆਪਣੀ ਲੋਕੇਸ਼ਨ ਸੈਂਡ ਕਰ ਦਿੱਤੀ ਸੀਗੀ ਤੇ ਬਾਕੀ ਦੇਖਦੇ ਹਾਂ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈ ਨਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਮਤਲਬ 7 ਵਜੇ ਸ਼ੁਰੂ ਕਰੂੰਗੀ ਵਰਕ ਤੇ 11:30 ਵਜੇ ਫਿਨਿਸ਼ ਕਰ ਦੂੰਗੀ, because ਮੈਂ 12 ਵਾਲੀ ਆਪਣੀ ਜੋਬ 'ਤੇ ਜਾਣਾ ਹੈਗਾ। ਸੋ ਉਹ ਕਹਿੰਦੇ ਠੀਕ ਹੈ। ਬਾਕੀ ਹੁਣ ਦੇਖਦੇ ਹਾਂ ਜਾ ਕੇ, ਪਤਾ ਲੱਗਦਾ ਕਿੱਦਾਂ ਦੇ ਲੋਕ ਹੈ, ਕਿੱਦਾਂ ਦੇ ਹੈ ਨਾ, ਆਈ ਮੀਨ ਕਿੱਦਾਂ ਦਾ ਸੁਭਾਅ ਆ, ਹਨਾ। ਕਈ ਤਾਂ ਉੱਤੇ ਖਿਜੂ ਖਿਜੂ ਕਰਦੇ ਰਹਿੰਦੇ ਆ। ਸੋ ਮੈਂ ਕੁਛ ਨਹੀਂ ਹਜੇ ਖਾਧਾ ਪੀਤਾ because ਕਿਉਂਕਿ ਖਾਣ ਨੂੰ ਦਿਲ ਜਿਹਾ ਨਹੀਂ ਕਰਦਾ ਹੈਗਾ, ਇਕੱਲਾ ਪਾਣੀ ਪੀ ਲਿਆ ਹੈਗਾ। ਬਾਕੀ ਦੇਖਦੇ ਹਾਂ, ਠੀਕ ਹੈ। ਭੁੱਖ ਜਿਹੀ ਵੀ ਨਹੀਂ ਹੈਗੀ। ਸੋ ਬਾਕੀ ਆ ਕੇ ਟਾਈਮ ਰਹਿ ਗਿਆ ਤਾਂ ਫਿਰ ਮੈਂ ਆ ਕੇ ਆਪਣੇ ਲਈ ਰੋਟੀ ਬਣਾਉਂਗੀ ਲੋਕੋ ਜੀ। ਚਲੋ ਫਿਰ ਠੀਕ ਹੈ, ਦੇਖਦੇ ਹਾਂ, ਹਨਾ, ਵਾਹਿਗੁਰੂ ਦੀ ਕਿਰਪਾ ਦੇ ਨਾਲ ਕਿੱਦਾਂ ਹੁੰਦਾ। ਹਾਂਜੀ ਲੋਕ ਜੀ, ਸਤਿ ਸ਼੍ਰੀ ਅਕਾਲ ਵੰਸ ਅਗੇਨ। ਤੇ ਮੈਂ ਉਹ ਪਾਰਟ ਟਾਈਮ ਜੋਬ ਤੋਂ ਆ ਗਈ ਸੀ ਜਿੱਥੇ ਪਹਿਲੀ ਵਾਰ ਗਈ ਸੀਗੀ ਤੇ 30 ਯੂਰੋ ਮਿਲੇ ਹੈਗੇ ਆ। ਮੈਂ 10:30 ਵਜੇ ਕੰਮ ਛੱਡ ਦਿੱਤਾ ਸੀਗਾ, ਫਿਨਿਸ਼ ਹੋ ਗਿਆ ਸੀਗਾ, ਕੁਇਕਲੀ ਛੱਡ ਦਿੱਤਾ ਸੀਗਾ। ਲੇਕਿਨ ਉਹਨਾਂ ਨਾਲ ਡੀਲ ਹੋਈ ਸੀ ਤੈਨੂੰ 30 ਯੂਰੋ ਦੇਣੇ ਆ, ਠੀਕ ਹੈ, ਚਾਹੇ 2 ਘੰਟਿਆਂ 'ਚ ਫਿਨਿਸ਼ ਕਰ, ਚਾਹੇ 3 ਘੰਟਿਆਂ 'ਚ, ਠੀਕ ਹੈ। ਸੋ ਮੈਨੂੰ 30 ਯੂਰੋ ਮਿਲੇ ਹੈਗੇ ਆ। ਤੇ ਹੁਣ ਫਟਾਫਟ ਮੈਂ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੋ ਗਈ, ਮਰ ਜਾਣੀ, ਤੇ ਇੰਨੀ ਗਰਮੀ ਲੱਗਦੀ ਨਾ, ਤੇ ਹੁਣ ਮੈਂ ਕੁਝ ਖਾਵਾਂ ਪੀਵਾਂ, ਠੀਕ ਹੈ, ਤੇ ਫਿਰ ਆਪਣੇ EMPLOYER ਦੇ ਘਰ ਵੀ ਜਾਣਾ ਆ, ਠੀਕ ਹੈ। ਹਾਂਜੀ ਲੋਕ ਜੀ, ਸਤਿ ਸ਼੍ਰੀ ਅਕਾਲ ਵੰਸ ਅਗੇਨ। ਤੇ ਚਲੋ ਮੈਂ ਕੰਮ ਤੇ ਆ ਗਈ ਸੀ, ਠੀਕ ਹੈ। ਤੇ ਹੁਣ ਬਣਾਉਣੀਆਂ ਹੈਗੀਆਂ ਮਕਰੋਨੀਆਂ, ਬੋਇਲ ਕਰਕੇ ਮਕਰੋਨੀਆਂ ਤੇ ਸੌਸ। ਚਲੋ ਆਪਾਂ ਪਹਿਲਾਂ ਕੁਕਿੰਗ ਕਰਦੇ ਹਾਂ, ਠੀਕ ਹੈ, ਬਾਕੀ ਕੰਮ। ਮੈਂ ਲੋਕੋ ਜੀ ਪਲੇਟ ਵਾਸ਼ ਕਰ ਦਿੱਤੇ ਹੈਗੇ ਆ ਤੇ ਵਾਸ਼ਿੰਗ ਮਸ਼ੀਨ ਵੀ ਧੋ ਦਿੱਤੇ ਕੱਪੜੇ। ਤੇ ਬਾਕੀ ਹੁਣ ਆ ਮੈਂ ਪਹਿਲਾਂ ਕਿਚਨ ਮਕਰੋਨੀਆਂ ਬਣਾਉਂਗੀ, ਉਸ ਤੋਂ ਬਾਅਦ ਹੀ ਕਿਚਨ ਕਲੀਨ ਕਰੂੰਗੀ। ਕੁਕਿੰਗ ਹੋ ਰਹੀ ਹੈ, ਕੁਕਿੰਗ ਮਕਰੋਨੀਆਂ। ਜੀ ਮੈਨੂੰ ਲੱਗ ਗਈ ਆ ਭੁੱਖ, ਠੀਕ ਹੈ, ਕਿਉਂਕਿ ਮੈਂ ਜ਼ਿਆਦਾ ਕੁਝ ਖਾ ਕੇ ਨਹੀਂ ਆਈ ਸੀ ਓਨੈਸਟਲੀ ਸੱਚੀ ਦੱਸਾਂ। ਤੇ ਅੱਗੇ ਤਾਂ ਮੈਂ ਤਾਂ ਉਹ ਲਿਆ ਨਹੀਂ ਹੁੰਦੀ ਸਵੀਟ ਪੋਟੈਟੋ ਵਗੈਰਾ ਦਾ, ਕੈਰਟ ਵਗੈਰਾ, ਲੇਕਿਨ ਅੱਜ ਮੈਂ ਲੈ ਕੇ ਨਹੀਂ ਕਿਉਂਕਿ ਮੇਰੇ ਕੋਲ ਟਾਈਮ ਵੀ ਬਹੁਤ ਘੱਟ ਸੀਗਾ। ਤੇ ਫਿਰ ਅੱਜ ਮੈਂ ਮਖਾਣੇ ਲਏ। ਹੁਣ ਮੇਰੀ ਹਰ ਚੀਜ਼ ਫੇਵਰੇਟ ਬਣੀ ਜਾਂਦੀ ਆ। ਜਿਹੜੀ ਚੀਜ਼ ਮੈਨੂੰ ਵਧੀਆ ਲੱਗਦੀ ਨਾ, ਮਤਲਬ ਖਾਣ ਨੂੰ, ਜਿਹਨਾਂ ਮੈਨੂੰ ਮੇਰੀ ਬੋਡੀ ਐਕਟਿਵ ਹੁੰਦੀ, ਭੁੱਖ ਮਰ ਜਾਂਦੀ, ਉਹ ਚੀਜ਼ ਹੁਣ ਮੇਰੀ ਫੇਵਰੇਟ ਬਣੀ ਜਾਂਦੀ ਆ। ਹੁਣ ਤੁਸੀਂ ਦੇਖ ਲਓ, ਮੈਂ ਕਿਹਾ ਚੱਲ ਬੱਚਿਆਂ ਨੇ ਤਾਂ ਹੁਣ ਬਸ ਖਾ ਕੇ ਲੈਣ ਚੱਲਦੀ ਹਾਂ, ਬੱਚਿਆਂ ਦੀ ਬੱਸ ਆ ਜਾਣੀ ਆ। ਮਕਰੋਨੀਆਂ ਬਣ ਗਈਆਂ। ਤਾਂ ਕਰਕੇ ਜਿਹੜੀ ਮਖਾਣੇ ਜਿਹੜੇ ਹੁੰਦੇ ਆ ਸਿਹਤ ਦੇ ਲਈ ਅੱਛੇ ਹੁੰਦੇ ਆ, ਹੈਲਥੀ ਹੁੰਦੇ ਆ ਨਾ, ਸੋ ਖਾਣੇ ਚਾਹੀਦੇ ਆ। ਸੋ ਮਖਾਣੇ ਮੇਰੇ ਹੁਣ ਫੇਵਰੇਟ ਬਣੇ। ਹਰ ਚੀਜ਼ ਮੈਂ ਤੁਹਾਨੂੰ ਦੱਸਾਂ, ਹਰ ਚੀਜ਼ ਜਿਹੜੀ ਮੇਰੀ ਬੋਡੀ ਨੂੰ ਮੈਨੂੰ ਐਕਟਿਵ ਕਰਦੀ ਆ, ਭੁੱਖ, ਮਤਲਬ ਜਦੋਂ ਮੈਨੂੰ ਭੁੱਖ ਲੱਗਦੀ ਆ, ਮਤਲਬ ਭੁੱਖ ਮਰ ਜਾਂਦੀ ਹੈ ਨਾ, ਸੋ ਹੁਣ ਮੇਰੀ ਹਰ ਚੀਜ਼ ਫੇਵਰੇਟ ਬਣੀ ਜਾਂਦੀ। I really don't know, but ਮੇਰੀ ਫੇਵਰੇਟ ਬਣੀ ਜਾਂਦੀ।
ਚਲੋ ਠੀਕ ਹੈ ਲੋਕੋ ਜੀ, ਮੈਂ ਪਹਿਲਾਂ ਖਾ ਲਵਾਂ ਥੋੜ੍ਹੀ ਦੇਰ ਬੈਠ ਗਈ ਕਿੰਨੇ ਸਾਰੇ ਨਾਲ ਹਨਾ, ਫਿਰ ਮੈਂ ਬੱਚਿਆਂ ਨੂੰ ਲੈਣ ਚੱਲਦੀ ਹਾਂ। ਹਲਿਓ ਬਸ ਆ ਜਾਣੀ। ਹਾਂਜੀ ਲੋਕੋ ਜੀ, ਬੱਚਿਆਂ ਦਾ ਖਾਣਾ ਬਣ ਕੇ ਰੈਡੀ ਹੋ ਗਿਆ ਹੈਗਾ, ਮਕਰੋਈਆਂ ਤੇ ਸੌਸ, ਤੇ ਹੁਣ ਆ ਗਏ ਹੈਗੇ ਆ, ਹੁਣ ਉਹ ਖਾਊਗੇ, ਯਮ ਯਮ ਕਰਕੇ ਖਾਊਗੇ, ਯਮ ਯਮ ਕਰਕੇ। ਹਾਂਜੀ ਲੋਕੋ ਜੀ, ਮੇਰਾ ਵਰਕ ਫਿਨਿਸ਼ ਹੋ ਗਿਆ ਹੈਗਾ ਆ। ਸੋ ਪੂਰੇ ਟਾਸਕ ਕਰ ਲਏ ਹੈਗੇ ਆ, ਸਵੇਰੇ ਵੀ ਵਧੀਆ ਕਰਕੇ ਆਈ ਆ ਤੇ ਹੁਣ ਵੀ ਦਿਲ ਜਿਹਾ ਲੱਗ ਗਿਆ ਦਾ ਹਨਾ, ਮੇਰਾ ਅੱਜ ਵਧੀਆ ਡੇ ਰਿਹਾ ਹੈਗਾ ਆ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਗੇ ਵੀ ਫਿਊਚਰ ਵਾਲੇ ਦਿਨ ਵੀ ਵਧੀਆ ਹੋਣੇ ਆ, ਠੀਕ ਹੈ। ਸੋ ਚਲੋ ਠੀਕ ਹੈ ਲੱਗਾ ਜੀ, ਫਿਰ ਆਪਾਂ ਕੱਲ ਮਿਲਦੇ ਹਾਂ ਇੱਕ ਨਵੀਂ ਲਾਈਫ ਦੇ ਨਾਲ, ਠੀਕ ਹੈ, ਇੱਕ ਨਵੀਂ ਪਾਰਟ ਟਾਈਮ ਦੇ ਨਾਲ। ਜਦ ਤੱਕ ਦੇ ਲਈ bye bye and God bless you all.